ਹਾਂ ਵੀ, ਲੱਗ ਗਿਆ ਮੇਲੇ ਦੀ ਤਿਆਰੀਆਂ। ਲਓ ਜੀ, ਇੱਧਰ ਜੁਗਾੜ ਲਾਇਆ ਸਾਡਾ। ਕੈਸਾ ਜੁਗਾੜ? ਬੱਤੀ ਨਾ ਵੀ ਹੋਵੇ, ਕੰਮ ਚੱਲ ਜਾਂਦਾ। ਲਓ ਜੀ, ਅੰਦਰ ਪਾਉਣ ਲੱਗੇ ਆਂ ਪੱਠੇ ਵੀ ਮੱਝਾਂ ਨੂੰ। ਸੁੱਟ ਕੇ ਪੱਠੇ ਤੇ ਹੋਈਏ ਵਿਹਲੇ ਯਾਰ ਟਾਈਮ ਨਾਲ। ਅੱਜ ਕੈਮਰਾਮੈਨ ਕੋਈ ਨਹੀਂ। ਅੱਜ ਆਪ ਹੀ ਲੱਗੇ ਆਂ। ਕੈਮਰਾਮੈਨ ਭਾਈ ਸਾਡੇ ਗਏ ਨੇ ਮੇਲਾ ਵੇਖਣ ਅੱਜ। ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਆ ਜੀ ਅੱਜ ਦੇ ਨਵੇਂ Vlog 'ਚ, ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਦੇ ਆਂ। ਸੋ ਜੁੜ ਕੇ ਰਹਿਣਾ ਤੇ Vlog ਪੂਰਾ ਵੇਖਣਾ ਕਿ ਕੀ ਕੁਛ ਆਪਾਂ ਸਾਰੀ ਦਿਹਾੜੀ ਅੱਜ ਕਰਦੇ ਆਂ। ਸੋ Vlog ਕੀਤਾ ਥੋੜ੍ਹਾ ਲੇਟ ਸ਼ੁਰੂ, ਟਾਈਮ ਹੋ ਗਿਆ 2 ਦਾ, ਪੱਠੇ ਪਾਉਣ ਲੱਗੇ ਆਂ ਮੱਝਾਂ ਨੂੰ। ਤੇ ਵੇਖੋ, ਗਾਵਾਂ ਗੂਵਾਂ ਹੁਣ ਖਲੋ ਗਈਆਂ ਨੇ, ਇੱਧਰ ਸਾਹਮਣੇ ਵੀ ਹੁਣ ਖਲੋ ਗਈਆਂ। ਇਹਨਾਂ ਨੂੰ ਇਹ ਆ ਕਿ ਹੁਣ ਸਾਨੂੰ ਪਾਉਣਗੇ ਪੱਠੇ। ਤੇ ਅੱਬੂ ਲੈ ਕੇ ਗਿਆ ਮੱਝਾਂ ਚਰਾਉਣ ਵਾਸਤੇ ਤੇ ਅਸੀਂ ਪਾਉਂਦੇ ਆਂ ਮਗਰੋਂ ਪੱਠੇ, ਪਾ ਕੇ ਚਵਾਈ ਕਰਦੇ ਆਂ ਤੇ ਜਾਣਾ ਅੱਜ ਮੇਲੇ ਤੇ ਵੀ। ਸੋ ਉਹਦੀ ਤਿਆਰੀ ਵੀ ਕਰਨੀ ਆ। ਉਹ Vlog ਵੱਖਰੇ ਆਏਗਾ, ਤੁਹਾਨੂੰ ਕੱਲ੍ਹ ਨੂੰ ਮਿਲੇਗਾ। ਸੋ ਜੁੜ ਕੇ ਰਹਿਣਾ ਤੇ Vlog ਪੂਰਾ ਵੇਖਣਾ। ਲਓ ਜੀ, ਪਾਉਣ ਲੱਗੇ ਆਂ ਪੱਠੇ ਹੁਣ। ਜੁੜੇਗਾ ਤਾਂ ਆਪਾਂ ਪਾਉਂਦੇ ਆਂ। ਸੋ ਹੋਈਏ ਟਾਈਮ ਨਾਲ ਵਿਹਲੇ, ਖੁਰਲੀ ਵੀ ਵਿਹਲੀ। ਚੱਲ ਯਾਰ। ਲਓ ਜੀ, ਅੰਦਰ ਪੈ ਗਏ ਨੇ ਪੱਠੇ, ਹੁਣ ਬਾਹਰ ਪਾ ਕੇ ਤੇ ਕੰਮ ਮੁਕਾਈਏ। ਚਲੋ।
ਲਓ ਜੀ, ਹੋ ਗਿਆ ਟਾਈਮ ਸਾਡਾ ਚਵਾਈ ਦਾ, ਪਾਣੀ ਲੱਗਿਆ ਡਾਹੁਣ ਤੇ ਬੱਤੀ ਸਾਡੀ ਕੋਈ ਨਹੀਂ ਆ, ਟਰੈਕਟਰਾਂ ਵਾਲੇ ਪੱਠੇ ਪੁੱਠੇ ਕੁਤਰੇ ਨੇ ਤੇ ਜਨਾਬ ਹੁਣ ਪਾਣੀ ਡਾਹੁੰਦੇ ਆਂ। ਪਾਣੀ ਵੀ ਚਲੋ ਜਿਵੇਂ ਦਾ ਹੈ ਹੁਣ ਪਾਉਂਦੇ ਆਂ। ਪਾਣੀ ਥੋੜ੍ਹਾ ਹੋ ਗਿਆ ਗੰਦਾ ਤੇ ਚਲੋ ਪਾਣੀ ਪੂਣੀ ਡਾਹੁੰਦੇ ਆਂ। ਆ ਜਾ ਵੀ ਚਲੀਏ। ਬੱਤੀ ਕੋਈ ਨਹੀਂ ਤੇ ਟਰੈਕਟਰ ਲਾਇਆ, ਸ਼ਾਫਟ ਲੱਗੀ ਪੱਠੇ ਕੁਤਰਨ ਦੇ। ਹਾਂ ਵੀ ਲੱਗ ਗਿਆ ਮੇਲੇ ਦੀ ਤਿਆਰੀਆਂ। ਲਓ ਜੀ, ਇੱਧਰ ਜੁਗਾੜ ਲਾਇਆ ਸਾਡਾ, ਕੈਸਾ ਜੁਗਾੜ, ਬੱਤੀ ਨਾ ਵੀ ਹੋਵੇ ਕੰਮ ਚੱਲ ਜਾਂਦਾ। ਲਓ ਜੀ, ਪਾਣੀ ਵੇਖੋ, ਪਾਣੀ ਡੂੰਘਾ ਹੋਇਆ ਪਿਆ। ਤੇਰੀ ਕਰਨ ਕੀ ਇੱਥੇ। ਕੱਲ੍ਹ ਦਾ ਤੇ ਬੰਦ ਆ, ਕੱਲ੍ਹ ਦਾ ਜਨਾਬ ਪਾਣੀ ਬੰਦ ਆ, ਚੱਲੀ ਨਹੀਂ ਟਰਬਾਈਨ। ਲਓ ਜੀ, ਡੰਗਰ ਚੋ ਲਏ ਤੇ ਹੁਣ ਚੜ੍ਹਾਏ ਨੇ ਪੱਠਿਆਂ ਨੂੰ, ਟਾਈਮ ਨਾਲ ਵੱਢ ਕੇ ਜਾਣਾ ਮੇਲੇ ਨੂੰ। ਸਬਜ਼ੀ ਵੇਖ ਲਈਏ, ਮਾਸ਼ਾਅੱਲਾ ਕੱਦੂ ਤੇ ਆਪਣੇ ਟੁਰ ਪਏ ਨੇ ਹੁਣ। ਆ ਵੇਖ ਲਓ, ਉਦੋਂ ਲਾਏ ਸੀ ਕਿੱਡੇ ਕਿੱਡੇ ਸੀ, ਹੁਣ ਮਾਸ਼ਾਅੱਲਾ ਕਿੱਡੇ ਕਿੱਡੇ ਹੋ ਗਏ। ਸੋ ਚੱਲਦੇ ਆਂ ਪੱਠਿਆਂ ਨੂੰ। ਛੋਟਾ ਭਰਾ ਦਾਤਰੀਆਂ ਲੈ ਕੇ ਪਹੁੰਚ ਗਿਆ ਤੇ ਚੱਲਦੇ ਆਂ, ਚੱਲ ਕੇ ਵੱਢਦੇ ਆਂ ਪੱਠੇ ਹੁਣ, ਕਿ ਮੇਲੇ ਤੇ ਵੀ ਜਾਣਾ ਤੇ ਟਾਈਮ ਨਾਲ ਚੱਲੀਏ, ਭਾਵੇਂ ਗਰਮੀ ਵੀ ਆ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਵਿਹਲੇ, ਪਸੀਨੋ ਪਸੀਨ ਹੋਏ ਪਏ ਆਂ। ਪਿੱਛੇ ਲੱਦਦੇ ਨੇ, ਲੱਦ ਕੇ ਆਉਂਦੇ ਨੇ ਆਪਣੇ ਪਿੱਛੇ। ਆਪਾਂ ਚੱਲਦੇ ਆਂ, ਮੱਝਾਂ ਮੁੱਝਾਂ ਸੈੱਟ ਕਰੀਏ, ਬੰਨ੍ਹੀਏ ਉਹਨਾਂ ਨੂੰ, ਬੰਨ੍ਹ ਕੇ ਪੱਠੇ ਪਾਈਏ ਉਹਨਾਂ ਨੂੰ। ਲਓ ਜੀ, ਅੰਦਰ ਪਾਉਣ ਲੱਗੇ ਆਂ ਪੱਠੇ ਹੁਣ ਮੱਝਾਂ ਨੂੰ, ਸੁੱਟ ਕੇ ਪੱਠੇ ਤੇ ਹੋਈਏ ਵਿਹਲੇ ਯਾਰ ਟਾਈਮ ਨਾਲ। ਅੱਜ ਕੈਮਰਾਮੈਨ ਕੋਈ ਨਹੀਂ। ਅੱਜ ਆਪ ਹੀ ਲੱਗੇ ਆਂ। ਕੈਮਰਾਮੈਨ ਭਾਈ ਸਾਡੇ ਗਏ ਨੇ ਮੇਲਾ ਵੇਖਣ ਅੱਜ। ਲਓ ਜੀ, ਮਾਲ ਡੰਗਰ ਨੂੰ ਪੱਠੇ ਪਾ ਕੇ ਹੋ ਗਏ ਆਂ ਵਿਹਲੇ ਤੇ ਹੁਣ ਚੱਲੇ ਆਂ ਮੇਲੇ ਨੂੰ। ਤੇ ਆਪਾਂ Vlog ਕਰਦੇ ਆਂ ਇੱਥੇ ਐਂਡ, ਕਿਉਂਕਿ Vlog ਲੰਮਾ ਹੋ ਰਿਹਾ। ਸੋ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਆਂ ਇੱਕ ਨਵੇਂ Vlog 'ਚ।